ਲੋਕ ਗੀਤ ਪ੍ਰੇਮੀਆਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ। ਆਜੋ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਜੂਏ ਬਾਝੋਂ ਹਾਰਿਆ ਲਾੜਿਆ ਵੇ, ਮੇਰਾ ਘਰ ਜੂਏ ਵਿੱਚ ਹਾਰਿਆ ਵੇ। ਜੂਏ ਬਾਝੋਂ ਹਾਰਿਆ ਲਾੜਿਆ ਵੇ, ਮੇਰਾ ਘਰ ਜੂਏ ਵਿੱਚ ਹਾਰਿਆ ਵੇ। ਮੇਰੇ ਕੰਨਾਂ ਦੇ ਕਾਂਟੇ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਮੇਰੇ ਕੰਨਾਂ ਦੇ ਕਾਂਟੇ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਜੂਏ ਬਾਝੋਂ ਹਾਰਿਆ ਲਾੜਿਆ ਵੇ, ਮੇਰਾ ਘਰ ਜੂਏ ਵਿੱਚ ਹਾਰਿਆ ਵੇ। ਮੇਰੇ ਗਲੇ ਦੀ ਗਾਨੀ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਮੇਰੇ ਗਲੇ ਦੀ ਗਾਨੀ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਜੂਏ ਬਾਝ ਕਲੈਣਿਆ ਜੁਆਰੀਆ ਵੇ, ਮੇਰਾ ਘਰ ਜੂਏ ਵਿੱਚ ਹਾਰਿਆ ਵੇ। ਮੇਰੇ ਮੱਥੇ ਦਾ ਚੰਦ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਮੇਰੇ ਮੱਥੇ ਦਾ ਚੰਦ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਜੂਏ ਬਾਝੋਂ ਹਾਰਿਆ ਲਾੜਿਆ ਵੇ, ਮੇਰਾ ਘਰ ਜੂਏ ਵਿੱਚ ਹਾਰਿਆ ਵੇ। ਮੇਰੇ ਹੱਥਾਂ ਦੇ ਬੰਦ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਮੇਰੇ ਹੱਥਾਂ ਦੇ ਬੰਦ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਜੂਏ ਬਾਝੋਂ ਹਾਰਿਆ ਲਾੜਿਆ ਵੇ, ਮੇਰਾ ਘਰ ਜੂਏ ਵਿੱਚ ਹਾਰਿਆ ਵੇ।
ਤੂੰ ਤਾਂ ਮੈਨੂੰ ਵੀ ਸੇਜੋਂ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਤੂੰ ਤਾਂ ਮੈਨੂੰ ਵੀ ਸੇਜੋਂ ਉਤਾਰ ਕੇ ਵੇ, ਰਾਤੀਂ ਆਇਆ ਜੂਏ ਵਿੱਚ ਹਾਰ ਕੇ ਵੇ। ਹੁਣ ਤੂੰ ਮੇਰਾ ਵੀ ਕਾਹਦਾ ਲਾੜਾ ਵੇ, ਮੇਰਾ ਸਭ ਕੁਝ ਜੂਏ ਵਿੱਚ ਹਾਰਿਆ ਵੇ। ਹੁਣ ਤੂੰ ਮੇਰਾ ਵੀ ਕਾਹਦਾ ਲਾੜਾ ਵੇ, ਮੇਰਾ ਸਭ ਕੁਝ ਜੂਏ ਵਿੱਚ ਹਾਰਿਆ ਵੇ। ਜੂਏਬਾਜ਼ ਕਲੈਣਿਆ ਜੁਆਰੀਆ ਵੇ, ਮੇਰਾ ਸਭ ਕੁਝ ਜੂਏ ਵਿੱਚ ਹਾਰਿਆ ਵੇ।
ਹਾਂਜੀ ਦੋਸਤੋ, ਇਹ ਸੀ ਅੱਜ ਦਾ ਲੋਕ ਗੀਤ ਤੇ ਅਸੀਂ ਦੋਵਾਂ ਭੈਣਾਂ ਨੇ ਬੜੀ ਰੂਹ ਨਾਲ ਲੋਕ ਗੀਤ ਗਾਇਆ ਤੇ ਸਾਨੂੰ ਚੰਗਾ ਲੱਗਿਆ। ਇਹ ਇੱਕ ਜੂਏਬਾਜ਼ ਜਿਹੜਾ ਕੁੜੀ ਦਾ ਪਤੀ ਹੁੰਦਾ ਗਾ ਲੜਕੀ ਦਾ, ਉਹ ਤੇ ਟਿੱਪਣੀ ਕੀਤੀ ਗਈ ਹੈਗੀ ਤੇ ਸਾਨੂੰ ਵਧੀਆ ਲੱਗਿਆ।
ਉਹਨੂੰ ਸ਼ਿਕਵਾ ਆਪਣੇ ਪਤੀ ਤੇ ਕਿ ਤੂੰ ਮੇਰਾ ਸਾਰਾ ਕੁਝ ਜਿਹੜਾ ਹੈਗਾ ਜੂਏ ਦੇ ਵਿੱਚ ਹਾਰ ਗਿਆ। ਉਸ ਸ਼ਿਕਵੇ ਨੂੰ ਗੀਤ ਦੇ ਰੂਪ ਦੇ ਵਿੱਚ ਅਸੀਂ ਦੋਵਾਂ ਭੈਣਾਂ ਨੇ ਕੋਸ਼ਿਸ਼ ਕੀਤੀ ਕਿ ਤੁਹਾਡੇ ਸਨਮੁਖ ਕਰੀਏ ਤੇ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਜ਼ਰੂਰ ਪੂਰ ਪਾਓਗੇ।
ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ
ਬਹੁਤ ਬਹੁਤ ਧੰਨਵਾਦ।